ਸ਼ਹਿਰ ਦੇ ਵਿੱਚ ਨਾਕਾਬੰਦੀ ਨੂੰ ਲੈ ਕੇ ਜਗ੍ਹਾ ਜਗ੍ਹਾ ਚੈਕਿੰਗ ਕੀਤੀ ਜਾ ਰਹੀ ਹੈ ਸਰ, ਸ਼ਹਿਰ ਦੇ ਵਿੱਚ ਚੈਕਿੰਗ ਨੂੰ ਕੀ ਕਹਿਣਾ ਚਾਹੋਗੇ?
ਡੀਆਈਜੀ ਫਿਰੋਜ਼ਪੁਰ ਰੇਂਜ ਸਰਦਾਰ ਹਰਮਨਵੀਰ ਸਿੰਘ ਗਿੱਲ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਨਾਕੇ ਸ਼ਹਿਰ ਦੇ ਵਿੱਚ ਲਗਾਏ ਗਏ ਸੀ, ਡਿਸਟ੍ਰਿਕਟ ਦੇ ਵਿੱਚ ਲਗਾਏ ਗਏ ਸੀ ਨਾਕੇ। ਸੋ ਸਾਡੀ ਸਿਟੀ ਸਬ ਡਿਵੀਜ਼ਨ ਦੇ ਵਿੱਚ ਅਸੀਂ 10 ਨਾਕੇ ਲਾਏ ਸੀ ਅੱਡ ਅੱਡ ਥਾਵਾਂ ਤੇ। ਮੇਰੇ ਸਾਰੇ ਐਸਐਚਓ ਔਰ ਡਿਸਟ੍ਰਿਕਟ ਦੇ ਵੀ ਸਾਰੇ ਐਸਐਚਓ ਤੇ ਜੀਓਜ਼ ਬਾਹਰ ਸੀਗੇ। ਇਸ ਦੇ ਵਿੱਚ ਸਪੈਸ਼ਲ ਅਸੀਂ ਟੂ ਵੀਲਰ ਦੀ ਚੈਕਿੰਗ ਕੀਤੀ। ਇਸ ਤੋਂ ਇਲਾਵਾ ਅਸੀਂ ਫੋਰ ਵੀਲਰ ਦੀ ਚੈਕਿੰਗ ਕੀਤੀ, ਜੋ ਭੈੜੇ ਪੁਰਸ਼ਾਂ ਨੂੰ ਚੈੱਕ ਕੀਤਾ ਗਿਆ ਤੇ ਇਸ ਦੇ ਦੌਰਾਨ ਅਸੀਂ ਨਾਕੇ ਦੇ ਉੱਤੇ ਚਲਾਨ ਕੀਤੇ ਅਤੇ ਵਹੀਕਲ ਇੰਪਾਊਂਡ ਕੀਤੇ।
ਸਰ, ਇਹ ਨਾਕੇ ਦੌਰਾਨ ਕੁੱਲ ਕਿੰਨੇ ਚਲਾਨ ਕੀਤੇ ਗਏ ਸਰ?
ਸਿਟੀ ਫਿਰੋਜ਼ਪੁਰ ਦੇ ਵਿੱਚ, ਸਿਟੀ ਸਬ ਡਿਵੀਜ਼ਨ ਫਿਰੋਜ਼ਪੁਰ ਦੇ ਵਿੱਚ ਅਸੀਂ 18 ਚਲਾਨ ਕੀਤੇ ਆ, ਠੀਕ ਹੈ ਜੀ, 6 ਵਹੀਕਲ ਇੰਪਾਊਂਡ ਕੀਤੇ ਆ।
ਸਰ, ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਫਿਰੋਜ਼ਪੁਰ ਵੱਲੋਂ, ਪੁਲਿਸ ਵੱਲੋਂ ਜਾਰੀ ਹੈ ਨਿਰੰਤਰ, ਕੀ ਕਹਿਣਾ ਚਾਹੋਗੇ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜੋ ਇਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਨੂੰ ਸੀਨੀਅਰ ਆਫੀਸਰਸ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ, ਉਸ ਦੇ ਤਹਿਤ ਅਸੀਂ ਹਰ ਪਹਿਲੂ ਦੇ ਉੱਤੇ ਇਸ ਦੇ ਉੱਤੇ ਕੰਮ ਕਰ ਰਹੇ ਹਾਂ। ਅਸੀਂ ਕੈਟਾਗਰਾਈਜ਼ ਵਾਈਜ਼ ਬੰਦਿਆਂ ਦੀ ਵੰਡ ਕੀਤੀ ਹੈ ਵੀ ਜਿਹੜੇ ਸਾਨੂੰ ਲੱਗਦਾ ਹੈ ਵੀ ਇਹ ਪੈਡਲਰਸ ਨੇ ਜਾਂ ਇਹ ਸਪਲਾਇਰਸ ਨੇ ਜਾਂ ਬਿਗ ਫਿਸ਼ ਨੇ, ਅਸੀਂ ਉਹਨਾਂ ਨੂੰ ਹਿਊਮਨ ਰਿਸੋਰਸਿਸ ਅਤੇ ਇੰਟੈਲੀਜੈਂਟ ਰਿਸੋਰਸਿਸ ਦੇ ਰਾਹੀਂ ਔਰ ਟੈਕਨੀਕਲ ਰਿਸੋਰਸਿਸ ਦੇ ਰਾਹੀਂ ਉਹਦੇ ਤੇ ਵਰਕ ਕਰ ਰਹੇ ਹਾਂ ਅਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਬੰਦਾ ਅੱਜ ਦੇ ਯੁੱਗ ਦੇ ਵਿੱਚ ਜਾਂ ਅੱਜ ਦੇ ਸਮੇਂ ਦੇ ਵਿੱਚ ਨਸ਼ਿਆਂ ਦੇ ਵਿੱਚ ਰੁੱਝਿਆ ਹੋਇਆ ਹੈ, ਉਸ ਦੇ ਉੱਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਸ ਤੋਂ ਇਲਾਵਾ ਅਸੀਂ ਸਕੂਲਾਂ, ਕਾਲਜਾਂ ਦੇ ਵਿੱਚ ਸੰਪਰਕ ਦੇ ਪ੍ਰੋਗਰਾਮ, ਬੱਚਿਆਂ ਤੱਕ ਪਹੁੰਚ ਕਰ ਰਹੇ ਹਾਂ, ਜਿਹੜੇ ਨਵੇਂ ਆਉਣ ਵਾਲੇ ਯੰਗਸਟਰ ਨੇ ਉਹਨਾਂ ਤੇ ਪਹੁੰਚ ਕਰ ਰਹੇ ਹਾਂ, ਉਹਨਾਂ ਨਾਲ ਸੰਪਰਕ ਪ੍ਰੋਗਰਾਮ ਕਰ ਰਹੇ ਹਾਂ। ਸੰਪਰਕ ਪ੍ਰੋਗਰਾਮ ਦਾ ਮੰਤਵ ਇਹ ਹੈ ਕਿ ਉਹਨਾਂ ਦੇ ਨਾਲ ਡਾਇਰੈਕਟ ਰਾਬਤਾ ਹੋ ਕੇ ਉਹਨਾਂ ਨੂੰ ਸਮਝਾਇਆ ਵੀ ਜਾ ਸਕੇ, ਉਹਨਾਂ ਤੋਂ ਇਨਫੋਰਮੇਸ਼ਨ ਵੀ ਲਈ ਜਾ ਸਕੇ। ਇਸੇ ਤਰ੍ਹਾਂ ਹੀ ਸਾਡੇ ਡਰੱਗ ਹੈਲਪਲਾਈਨ ਦੇ ਵਿੱਚ ਕੁਝ ਨੰਬਰ ਹਨ, ਜਿਨ੍ਹਾਂ ਦੇ ਉੱਤੇ ਜੇ ਕੋਈ ਸੀਕ੍ਰੇਟ ਤੌਰ ਤੇ ਇਨਫੋਰਮੇਸ਼ਨ ਦਿੰਦਾ ਤਾਂ ਉਹਦੀ ਸੀਕ੍ਰੇਟ ਹੀ ਰੱਖਿਆ ਜਾਂਦਾ, ਤੇ ਤਾਂ ਕਿ ਉਸ ਦੇ ਜੋ ਲੋਕਾਂ ਜਿਹੜਾ ਵੀ ਬੰਦਾ ਕੋਈ ਡਰੱਗ ਦੇ ਕੰਮ ਕਰ ਰਿਹਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ 40 ਮੁਕੱਦਮੇ ਦਰਜ ਕੀਤੇ ਹਨ, 60 ਬੰਦੇ ਫੜੇ ਹਨ ਪਿਛਲੇ ਇੱਕ ਮਹੀਨੇ ਦੇ ਵਿੱਚ ਅਤੇ 68 ਜਿਹੜੇ ਕਿ ਲੋਕਾਂ ਨੇ ਨਸ਼ਿਆਂ ਦੇ ਪੈਸਿਆਂ ਨਾਲ ਪ੍ਰਾਪਰਟੀਆਂ ਬਣਾਈਆਂ, ਉਹ ਅਸੀਂ ਜ਼ਬਤ ਕੀਤੀਆਂ ਤੇ ਅੰਡਰ ਪ੍ਰੋਸੈਸ ਵੀ ਹੈਗੇ ਆ। ਇਹ ਸਾਡੀ ਜਿਹੜੀ ਲੜਾਈ ਹੈ, ਆਰ ਪਾਰ ਦੀ ਲੜਾਈ ਹੈ, ਹੱਲਾ ਬੋਲ ਲੜਾਈ ਹੈ ਔਰ ਅਸੀਂ ਇਹਦਾ ਕੋਈ ਵੀ ਖਾਨਾ ਖਾਲੀ ਨਹੀਂ ਰਹਿਣ ਦਿਆਂਗੇ ਔਰ ਹਰ ਤਰੀਕੇ ਨਾਲ ਜਿਹੜਾ ਬੰਦਾ ਨਸ਼ੇ ਦਾ ਕੰਮ ਕਰਦਾ, ਉਹਨੂੰ ਫੜਾਂਗੇ। Thank you.